ਅਸੀਂ ਤੇ ਬਿਲਕੁਲ ਮੋਰਚੇ ਦੇ ਵਿੱਚ ਹੇਠਾਂ ਜਿੱਦਾਂ ਮੱਥਾ ਟੇਕੀ ਦਾ, ਇਸ ਤਰ੍ਹਾਂ ਹੋ ਗਏ। ਔਰ ਗੋਲਾ ਸਾਡੇ ਤੋਂ 8-9 ਫੁੱਟ ਤੇ ਵਿੱਥ ਤੇ ਡਿੱਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਰਬਾਬ ਹੈ ਤੇ ਅੱਜ ਮੈਂ ਆਪਣੇ ਪੜਦਾਦਾ ਜੀ ਨਾਲ ਤੁਹਾਡੀ ਗੱਲਬਾਤ ਕਰਵਾਉਣ ਲੱਗਾ। ਤੇ ਉਹਨਾਂ ਨੇ ਜੌਬ ਕੀਤੀ ਆ ਆਰਮੀ ਵਿੱਚ, ਤੇ ਆ ਜਾਓ ਫਿਰ ਕਰਦੇ ਹਾਂ ਗੱਲਬਾਤ। ਇਹ ਨੇ ਮੇਰੇ ਪਾਪਾ ਜੀ, ਤੇ ਇਹਨਾਂ ਤੋਂ ਪੁੱਛਦੇ ਹਾਂ, ਇਹ ਸਵਾਲ ਪੁੱਛਦੇ ਹਾਂ ਇਹਨਾਂ ਤੋਂ। ਪਾਪਾ ਜੀ, ਤੁਸੀਂ ਕਿਹੜੀ ਜੰਗ ਲੜੀ ਸੀ?
ਮੈਂ 1971 ਦੀ ਜੰਗ ਜਿਹੜੀ ਆ, ਛੰਭ ਜੌੜੀਆਂ ਦੇ ਵਿੱਚ ਲੜੀ ਆ।
ਤੁਸੀਂ ਕਿੰਨੇ ਹਿਸਾਬ ਨਾਲ ਜੌਬ ਕਿੰਨੇ ਕੁ ਸਾਲ ਕੀਤੀ ਆ?
16 ਸਾਲ ਤੇ 12 ਦਿਨ ਟੋਟਲ ਜਿਹੜੀ ਹੈ ਸਰਵਿਸ ਹੈ ਮੇਰੀ।
ਤੇ ਜਿਸ ਤਰ੍ਹਾਂ ਇਹ ਆਪਣਾ ਪਾਪਾ ਜੰਗ ਸੀ 1971 ਦੀ ਸੀ ਜਿਹੜੀ, ਉਦੋਂ ਫਿਰ ਕਿੱਥੇ ਸੀ ਪੋਸਟਿੰਗ ਤੁਹਾਡੀ?
ਪਹਿਲੋਂ ਇਹ ਹੈਗਾ ਸੀ ਪਠਾਨਕੋਟ ਤੋਂ, ਫਿਰ ਛੰਭ ਜੌੜੀਆਂ ਦਾ ਇਲਾਕਾ ਮਿਲਿਆ ਸੀ ਇਹਨੂੰ।
ਅੱਛਾ।
ਔਰ ਉੱਥੇ ਫਿਰ 6 ਮਹੀਨੇ ਦੇ ਕਰੀਬ ਅਲਰਟ ਰਹੇ, ਉਸ ਤਰ੍ਹਾਂ ਹੀ ਆਪਣੀਆਂ ਮੋਰਚਾ ਬੰਦੀ ਕਰੀ ਰੱਖੀ। ਔਰ ਫਿਰ 26 ਨਵੰਬਰ ਨੂੰ ਸਾਨੂੰ ਉਹ ਤਨਖਾਹ ਮਿਲੀ ਭਈ ਲੜਾਈ ਦੀ ਸੰਭਾਵਨਾ ਸੀ ਲੱਗਣ ਦੀ। ਅੱਛਾ। ਤੇ ਆਖਤਾ ਭਈ ਮਨੀ ਆਰਡਰ ਸਾਹਿਬ ਪੈਸਾ ਕੋਈ ਕੋਲ ਨਹੀਂ ਰੱਖੂਗਾ, 10-10 ਰੁਪਈਏ ਰੱਖਣਗੇ। ਔਰ ਉਹਦੇ ਤੋਂ ਬਾਅਦ ਫਿਰ ਕੀ ਹੋਇਆ ਭਈ ਪਹਿਲੀ ਤਰੀਕ ਨੂੰ ਆਰਡਰ ਹੋ ਗਏ ਭਈ ਨਹਾਉਣਾ ਧੋਣਾ ਬੰਦ, ਅੱਜ ਤੋਂ ਬਾਅਦ ਕੋਈ ਨਹਾਊਗਾ ਨਹੀਂ, 3 ਤਰੀਕ ਨੂੰ ਲੜਾਈ ਲੱਗ ਸਕਦੀ ਆ। ਅੱਛਾ। 3 ਤਰੀਕ ਨੂੰ ਫਿਰ ਸਵੇਰੇ ਇਹ ਤੋਂ ਹੀ ਆਰਡਰ ਹੋ ਗਏ ਭਈ ਮੈਗਜ਼ੀਨ ਵਗੈਰਾ ਆਪਣੇ ਫੁੱਲ ਕਰ ਲਓ, ਤੇ ਟੈਂਕ ਵਗੈਰਾ ਜਿਹੜੇ ਬਾਰਡਰ ਨਾਲ ਲੱਗਣੇ ਸ਼ੁਰੂ ਹੋ ਗਏ। ਔਰ ਅਸੀਂ ਵੀ ਜਿਹੜੇ 8:45 ਵਜੇ ਤੱਕ ਕੋਈ ਗੱਲ ਨਹੀਂ ਸੀ ਹੋਈ। ਜਿਹੜੇ 8:45 ਵਜੇ ਦੀਆਂ ਖਬਰਾਂ ਸੁਣਨ ਲੱਗੇ ਤਾਂ ਟਾਂਡਾ ਇੱਕ ਕਸਬਾ ਆਇਆ ਪਾਕਿਸਤਾਨ ਦਾ, ਉੱਥੇ ਬਫੋਰਸ ਤੋਪਾਂ ਪਹਿਲੀ ਵਾਰ ਜਿਹੜੀਆਂ ਉੱਥੋਂ ਚੱਲੀਆਂ ਸੀ। ਅੱਛਾ। ਉਹਦੇ ਤੋਂ ਪਹਿਲੋਂ ਬਫੋਰਸ ਤੋਪਾਂ ਨਹੀਂ ਸੀ ਹੁੰਦੀਆਂ। ਔਰ ਜਿਉਂ ਹੀ ਉਹਨਾਂ ਨੇ ਫਾਇਰ ਬਿਲਕੁਲ ਐਕੂਰੇਟ ਸਾਡੇ ਤੇ ਆਉਣਾ ਸ਼ੁਰੂ ਹੋ ਗਿਆ, ਇੱਧਰੋਂ ਹੀ ਤੋਪਖਾਨੇ ਨੇ ਔਰ ਟੈਂਕ ਸਭ ਘਮਸਾਨ ਦਾ ਯੁੱਧ ਸ਼ੁਰੂ ਹੋ ਗਿਆ। ਔਰ ਸਾਡੇ ਮਗਰਲੇ ਬੰਨੇ ਜੋ ਉਹਦੀ ਕਮਾਂਡੋ ਫੋਰਸ ਸੀ, ਉਹਨਾਂ ਨੇ ਯਾ ਅਲੀ, ਯਾ ਅਲੀ ਕਰਨਾ ਸ਼ੁਰੂ ਕਰ ਦਿੱਤਾ।
ਤੇ ਇੱਕ ਪਾਪਾ ਤੂੰ ਦੱਸਦਾ ਹੁੰਦਾ ਵੀ ਜਿਸ ਤਰ੍ਹਾਂ ਉਹ ਉੱਧਰੋਂ ਬੰਬ ਚੱਲਿਆ ਸੀ ਤੇ ਉਹ ਤੁਹਾਡੇ ਮੋਰਚੇ ਆ ਕੇ ਵੱਜਾ ਸੀ।
ਹਾਂ, ਉਹ ਜਦੋਂ ਅਜੇ ਲੜਾਈ ਸ਼ੁਰੂ ਹੋਈ ਨੂੰ 15-20 ਮਿੰਟ ਹੀ ਹੋਏ ਸੀ। ਕਿਉਂਕਿ ਤੋਪਾਂ ਦਾ ਜਿਹੜਾ ਗੋਲਾ ਆ ਬਾਅਦ ਚ ਆਉਂਦਾ ਤੇ ਆਵਾਜ਼ ਉਹਦੀ ਪਹਿਲੋਂ ਅੱਗੇ ਟੀ ਟੀ ਕਰਦੀ ਆਉਂਦੀ ਹੁੰਦੀ ਆ। ਉਹਦੇ ਤੋਂ ਹਿਸਾਬ ਲਾ ਲਈਦਾ ਹੈ ਕਿ ਅੱਗੇ ਜਾਣਾ, ਪਿੱਛੇ ਜਾਣਾ। ਇੱਕ ਗੋਲਾ ਫਿਰ ਸਾਡੀ ਸੇਧ ਵਿੱਚ ਹੀ ਆ ਰਿਹਾ ਸੀ। ਅਸੀਂ ਤੇ ਬਿਲਕੁਲ ਮੋਰਚੇ ਦੇ ਵਿੱਚ ਹੇਠਾਂ ਜਿੱਦਾਂ ਮੱਥਾ ਟੇਕੀ ਦਾ, ਇਸ ਤਰ੍ਹਾਂ ਹੋ ਗਏ। ਔਰ ਗੋਲਾ ਸਾਡੇ ਤੋਂ 8-9 ਫੁੱਟ ਤੇ ਵਿੱਥ ਤੇ ਡਿੱਗਾ ਔਰ ਮਿੱਟੀ ਸਾਰੀ ਸਾਡੇ ਉੱਤੇ ਡਿੱਗ ਪਈ, ਮੋਰਚਾ ਪੂਰਿਆ ਗਿਆ। ਅੱਛਾ। ਕੁਝ ਦੇਰ ਤੱਕ ਅਸੀਂ ਬੇਹੋਸ਼ ਵੀ ਚਲੋ ਰਹੇ ਆਵਾਜ਼ ਨਾਲ, ਫਿਰ ਅਸੀਂ ਦੂਸਰੇ ਮੋਰਚੇ 'ਤੇ ਚਲੇ ਗਏ।
ਤੇ ਉਹ ਕਿਸ ਤਰ੍ਹਾਂ ਉੱਥੋਂ ਨਿਕਲੇ ਜਦੋਂ ਮਿੱਟੀ اُتے ڈگ پئی تے کس طرح؟
اوہ فیر ہولی ہولی اینی زیادہ مطلب ہے سی، اسیں میں سدھے اپنی فیر مٹی جھاڑ جھوڑ کے۔ اچھا۔ تے فیر اسیں اسیں دو دو جنے ای ہوندے آں۔
کنے جنے ہو تسیں مورچے؟ اچھا، اچھا۔
ہاں۔ تے جسلے ساری رات اس طرح چلدا رہیا یدھ۔ اور فیر اگلے دن جیوں ہی سورج چڑھن توں پہلوں پاکستان دا ہوائی حملہ بڑا زبردست ہویا۔ اچھا۔ جیہنے کہ بس بہت زیادہ نقصان کیتا، ٹینکاں دا نقصان کیتا، ہور نقصان کیتا، برسٹ اتوں بڑے وجدے سی۔ اوہدے توں بعد کی ہویا کہ ایدھروں ایئر ڈیمانڈ دے رہے آں، پر ایئر ڈیمانڈ سانوں مل نہیں رہی۔ اگوں جواب آؤندا سی، ایئر ڈیمانڈ اینے not available. اور جس ویلے 4 تاریخ نوں سارا دن یدھ رہیا اور 4 اور 5 دی رات نوں اوہنے پچھلے بنیوں ٹینکاں نال گھیرا پا لیا۔ جس ویلے گھیرا پا لیا تے توپاں ساڈیاں جیہڑیاں پچھانہہ نوں فائر کرن لگ پئیاں۔ اور اوہدے توں بعد فیر اوہ کسے وی طرح اوہناں دا گھیرا تے توڑ دتا گیا، ٹینک اوہ واپس لے گئے اپنے علاقے چ۔ 5 تاریخ آ گئی اے۔ 5 تاریخ نوں بہت ہی زبردست اوہدے ہوائی حملے، جیہدے نال ٹینکاں دا بہت نقصان ہویا، پر ایئر سپورٹ سانوں نہیں سی مل رہی۔ اپنا جنگی جہاز کوئی نہیں سی جا رہیا۔ اوہناں نے بہت سارا نقصان کیتا۔ شاماں تک 48 گھنٹے چھمب جوڑیاں چ ڈٹ کے رہے، پر اگلے بنیوں وی اوہ اوہناں دا جنرل، لیفٹیننٹ جنرل ٹکا خاں سی۔ ایدھر سی اپنا ڈِو کمانڈر جیہنوں آہندے میجر جنرل جسونت سنگھ۔ اور بہت ہی مطلب طریقے نال لڑدے رہے، پر 48 گھنٹے مگروں کوئی وی مدد نہ ملن کر کے ایئر سپورٹ، 5 تاریخ نوں فیر پتا لگ گیا کہ رات نوں ایہناں پکا گھیرا پا لینا۔ اودوں سانوں فیر پچھانہہ ہٹن لئی آرڈر مل گئے۔
پاپا جی۔
ہاں۔
جے اودھروں انڈیا ولوں ایئر سپورٹ آؤندی تے آپاں اوہ والی جیہڑی اپنے کولوں جگہ سی، اوہ اپنی ہوندی، جے ایئر سپورٹ آ جاندا۔
ہاں، جے آپاں نوں ایئر سپورٹ مل جاندی تے چھمب دا علاقہ اوہدے قبضے چ نہیں سی جانا۔ اج چھمب دے اوسے علاقے چ ہی جیہڑا آ اوہدا بریگیڈ ہیڈ کوارٹر بنیا آ۔
اچھا، پاکستان نے اوہ اودھر اپنا وی ہیڈ کوارٹر بنا لیا۔
اوہنے ہیڈ کوارٹر۔ میں 80 وچ فیر اودھر میری بدلی ہوئی سی اور میں اک خاص ڈیوٹی تے ساں، اوہ اسیں سندے ہوندے، اوہناں دیاں گیماں ہوندیاں سی۔ اور اوتھوں فیر سانوں آرڈر ملیا کہ اک پلاں والا پنڈ آ۔ ایہہ پنج توت پنڈ اک نکا جیہا تے اوہ اوتھے اسیں لگنا سی۔ اچھا۔ جس ویلے اسیں پنج توت پنڈ دے لاگے آئے آں، اوتھے ساڈے تے برسٹ وجے آ، اوہناں دی کمانڈو اوہنے مارے آ۔ اچھا۔ اسیں جیپاں چوں چھال مار کے لیٹ گئے آں۔ اور اتوں جنگی جہاز گھم رہے سی۔ اوہناں نے ساڈے CO نوں گھیریا ہویا سی، کیوں اوہناں نے شاید پہچان کر لئی سی کہ کوئی خاص افسر آ۔
CO ਸਾਹਿਬ ਨੇ ਲੈਦਰ ਜੈਕਟ ਪਾਈ ਹੁੰਦੀ ਸੀ। ਉਹਨ੍ਹਾਂ ਦਾ ਨਾਂ ਸੀ AB ਗੁਹਾ ਸਾਹਿਬ, ਇਹ ਇੱਥੋਂ ਦੇ ਸੀ, ਬੰਗਾਲ ਦੇ। ਅੱਛਾ। ਬਹੁਤ ਐਕਸਪਰਟ ਮਤਲਬ ਹੈ ਸੀ। ਤੇ ਉਹ ਬ੍ਰਿਗੇਡੀਅਰ ਸਾਹਿਬ ਦੇ, CRT ਦੇ, ਜੋ RT brigade commander ਸੀ, ਉਹਨ੍ਹਾਂ ਦੇ ਸਲਾਹਕਾਰ ਵੀ ਸਨ। ਉਹ ਜਦੋਂ ਪਲਾਂਵਾਲਾ ਪਿੰਡ ਦੇ ਲਾਗੇ ਸਨ ਤਾਂ ਜੰਗੀ ਜਹਾਜ਼ਾਂ ਨੇ ਉਹਨ੍ਹਾਂ ਨੂੰ ਘੇਰ ਲਿਆ। ਔਰ ਉਹਨ੍ਹਾਂ ਦੇ ਨਾਲ ਕੁਝ ਹੋਰ ਅਫਸਰ ਸਨ, ਉਹ ਕੁਝ ਝਾੜੀਆਂ ਸਨ ਜਿਨ੍ਹਾਂ ਦੇ ਵਿੱਚ ਉਹਨ੍ਹਾਂ ਨੂੰ ਲੁਕਣਾ ਪਿਆ। ਉੱਤੋਂ ਜਹਾਜ਼ਾਂ ਨੇ ਵੇਖ ਲਿਆ ਤੇ ਉਹਨ੍ਹਾਂ ਤੇ ਬੰਬ ਸੁੱਟਤਾ, ਜਿਹੜੀ ਕਿ ਬਾਅਦ ਚ ਕੋਈ ਅੱਧਾ ਕੁ ਕਿਲੋ ਦੇ ਕਰੀਬ ਉਹਨ੍ਹਾਂ ਦੀਆਂ ਜਿਹੜੀਆਂ ਬੋਟੀਆਂ ਜੈਕਟ ਨਾਲ ਚਿੰਬੜੀਆਂ ਹੋਈਆਂ ਸੀ, ਉਹ ਸਾਨੂੰ ਮਿਲੀਆਂ ਨੇ। ਬਾਕੀ ਪਤਾ ਨਹੀਂ ਲੱਗਾ ਉਹਨ੍ਹਾਂ ਦੇ ਸਰੀਰ ਕਿੱਧਰ ਉੱਡ ਗਏ।
ਤਕਰੀਬਨ ਕਿੰਨੇ ਕਿਲੋਮੀਟਰ the area ਜਿਹੜਾ ਉਦੋਂ ਉਹਨ੍ਹਾਂ ਨੇ ਕਰ ਲਿਆ ਸੀ? ਉੱਧਰ ਕੱਚੀ ਹੱਦ ਆ?
ਕੱਚੀ ਹੱਦ ਹੈ ਉੱਧਰ।
ਅੱਛਾ, ਅੱਛਾ।
ਕੱਚੀ ਹੱਦ ਹੈ।
ਪਾਪਾ ਜੀ। ਹਾਂ। ਪਾਪਾ ਜੀ, ਜੇ ਹੁਣ ਮੋਦੀ ਚਾਹੁੰਦਾ ਤੇ ਆਪਾਂ ਆਪਣਾ ਜਿਹੜਾ ਉਹ ਵਾਲਾ ਸੀ ਜਗ੍ਹਾ, ਉਹ ਆਪਾਂ ਆਪਣੀ ਫੇਰ ਤੋਂ ਕਰ ਸਕਦੇ ਆਂ, ਜੇ ਹੁਣ ਆਪਾਂ ਕਰਨਾ ਚਾਹੁੰਦੇ ਆਂ?
ਹਾਂ, ਜੇ ਕਰਨਾ ਚਾਹੁੰਦੇ, ਪਰ ਬਹੁਤ ਹੀ ਘਮਸਾਨ ਦਾ ਯੁੱਧ ਜਿਸ ਤਰ੍ਹਾਂ ਉਦੋਂ ਹੋਇਆ ਸੀ 71 ਦੇ ਵਿੱਚ ਵੀ 48 ਘੰਟੇ ਫੌਜ ਆਪਣੀ ਡਟੀ ਰਹੀ ਸੀ, ਪਰ ਏਅਰ ਸਪੋਰਟ ਨਾ ਮਿਲਣ ਕਰਕੇ ਫੇਰ ਪਲਾਂਵਾਲਾ ਆ ਗਏ। ਪਲਾਂਵਾਲਾ ਹੀ ਲਗੇ ਆਂ 5 ਦੀ ਰਾਤ ਨੂੰ ਤੇ 6 ਦੀ ਰਾਤ, ਅੱਧੀ ਰਾਤ ਨੂੰ 1 ਵਜੇ ਇੱਥੋਂ ਆਰਡਰ ਮਿਲ ਗਿਆ ਕਿ ਪਿਛਾਂਹ ਹਟਣ ਦਾ। ਭਈ ਫੇਰ ਅਸੀਂ ਚਲੇ ਗਏ ਪਹਾੜੀ ਵਾਲਾ ਪਿੰਡ। ਪਹਾੜੀ ਵਾਲੇ ਪਿੰਡ ਅਸੀਂ 7 ਤਰੀਕ ਨੂੰ ਆਏ ਆਂ। ਔਰ ਅਜੇ ਤੱਕ ਸਾਨੂੰ ਏਅਰ ਸਪੋਰਟ ਨਹੀਂ ਸੀ ਮਿਲ ਰਹੀ। ਅੱਛਾ। ਨਾ 4 ਨੂੰ, ਨਾ 5 ਨੂੰ, ਨਾ 6 ਨੂੰ, ਨਾ 7 ਨੂੰ, ਨਾ 8 ਨੂੰ ਏਅਰ ਸਪੋਰਟ ਬਿਲਕੁਲ ਨਹੀਂ ਮਿਲ ਰਹੀ। ਔਰ ਦੁਸ਼ਮਣ ਦਾ ਜਿਹੜਾ ਬਹੁਤ ਜ਼ੋਰ ਸੀਗੇ, ਹਵਾਈ ਹਮਲੇ ਵੀ ਔਰ ਟੈਂਕਾਂ ਨਾਲ ਵੀ, ਔਰ ਆਪਣੇ ਟੈਂਕ ਬਹੁਤ ਸਾਰੇ ਬਰਬਾਦ ਹੋ ਚੁੱਕੇ ਸੀ। 8 ਤਰੀਕ ਨੂੰ ਵੀ ਸਾਨੂੰ ਆਰਡਰ ਮਿਲ ਗਿਆ ਕਿ ਤੁਸੀਂ ਇੱਥੋਂ, ਇੱਕ ਹੋਰ ਮੈਂ ਪਿੰਡ ਦਾ ਨਾਂ ਭੁੱਲ ਗਿਆ, ਉੱਥੇ ਅਸਲਾ ਵਗੈਰਾ ਵੀ ਡੰਪ ਕਰ ਦਿੱਤਾ ਗਿਆ ਸੀ। ਪਰ ਫੇਰ ਇੱਕ ਲੈਫਟੀਨੈਂਟ ਜਨਰਲ ਸੀ, ਲੈਫਟੀਨੈਂਟ ਜਨਰਲ ਸਰਤਾਜ ਸਿੰਘ, ਉਹ ਆਰਡਰ ਉਹਨ੍ਹਾਂ ਦਾ ਹੋਇਆ ਭਈ ਤੁਹਾਨੂੰ ਏਅਰ ਸਪੋਰਟ ਸਵੇਰੇ ਮਿਲ ਜਾਏਗੀ, ਤੁਸੀਂ ਅੱਜ ਦੀ ਰਾਤ ਇੱਥੇ ਡਟੇ ਰਹੋ। ਫੇਰ ਉੱਥੇ ਹੀ ਪੈਰ ਜਮਾ ਲਏ ਔਰ ਰਾਤ ਨੂੰ ਫੇਰ ਜੋ ਕੁਝ ਹੁੰਦਾ ਹੈ ਯੁੱਧ ਦੇ ਵਿੱਚ, ਆਹੋ। ਡਟ ਕੇ ਡਟੇ ਰਹੇ। ਔਰ ਜਦੋਂ ਹੀ ਥੋੜ੍ਹਾ ਸਵੇਰ ਹੋਇਆ, ਛੇ ਜੰਗੀ ਜਹਾਜ਼ ਜੋ ਹੰਟਰ ਸੀਗੇ, ਸਾਡੇ ਉੱਤੋਂ ਦੀ ਗਏ ਔਰ ਉਸ ਨੇ ਜੋ ਦੁਸ਼ਮਣ ਤੇ ਹਮਲੇ ਸ਼ੁਰੂ ਕਰ ਦਿੱਤੇ। ਫੇਰ ਏਅਰ ਫੋਰਸ ਦੁਸ਼ਮਣ ਦੀ ਬੰਦ ਹੋ ਗਈ ਔਰ ਆਪਣੀ ਏਅਰ ਫੋਰਸ ਨੇ ਦਬਾਅ ਬਣਾ ਲਿਆ। ਅੱਛਾ। ਔਰ ਫੇਰ ਉਹਦਾ ਦਬਾਅ ਇੱਧਰੋਂ ਕਾਫੀ ਘਟ ਗਿਆ ਸੀ। ਔਰ ਜਦੋਂ ਫੇਰ ਆਪਣਾ 16 ਦਸੰਬਰ ਹੋਇਆ, ਇਸ ਤਰ੍ਹਾਂ 16 ਦਸੰਬਰ ਨੂੰ 10 ਕੁ ਵਜੇ ਮੈਸੇਜ ਚਲੇ ਗਏ ਆ ਕਿ اپنا رات دے 8 ਵਜੇ ਸੀਜ਼ ਫਾਇਰ ਹੋਣਾ ਆ। ਜਿਉਂ ਹੀ ਮੈਸੇਜ ਗਏ, ਫਿਰ ਉਦੋਂ ਘਮਸਾਨ ਦਾ ਯੁੱਧ ਫੇਰ ਸ਼ੁਰੂ ਵੱਧ ਤੋਂ ਵੱਧ ਹੋ ਗਿਆ ਕਿ ਜਿਸ ਤਰ੍ਹਾਂ ਹੋਣਾ ਸੀ, ਮਤਲਬ ਜੋ ਵੀ ਆ ਅਸਲਾ ਜਾਂ ਕੁਛ ਵੀ ਆ, ਇੱਥੋਂ ਲੈ ਕੇ ਨਹੀਂ ਜਾਣਾ, ਉੱਧਰ ਉੱਧਰ ਹੀ ਦੋਵਾਂ ਪਾਸਿਆਂ ਤੋਂ। ਔਰ ਜਿਉਂ ਹੀ 8 ਵਜੇ ਆ,
ਵੀ ਐਂਡ ਉੱਤੇ ਤੇ ਇਹੋ ਹੀ ਸੀ ਵੀ ਜਿੰਨੇ ਮੱਲ ਲਿਆ, ਜਿੱਥੋਂ ਮੱਲਿਆ ਜਾਂਦਾ ਮੱਲ ਲਓ, ਵੀ ਐਂਡ ਹੋ ਜਾਏਗਾ।
ਹਾਂ, ਤੇ 8 ਵਜੇ, ਜਿਉਂ ਹੀ 8 ਵਜੇ ਨੇ, ਇੱਕਦਮ ਦੋ ਪਾਸਿਆਂ ਤੋਂ ਜਿਹੜਾ ਆ ਸ਼ਾਂਤੀ ਹੋ ਗਈ, ਫੇਰ ਕੋਈ ਗੋਲਾਬਾਰੀ ਨਹੀਂ ਚੱਲੀ।
ਠੀਕ ਆ।
ਇਸ ਤਰ੍ਹਾਂ ਫੇਰ ਇਹ 71 ਦਾ, ਜੇ ਸਾਨੂੰ 4 ਤੋਂ ਲੈ ਕੇ 8 ਤਰੀਕ ਦੇ ਵਿਚਕਾਰ ਜੰਗੀ ਜਹਾਜ਼ ਮਿਲ ਜਾਂਦੇ ਤੇ ਫੇਰ ਇਹ ਛੰਭ ਦਾ ਇਲਾਕਾ ਜਾਣਾ ਨਹੀਂ ਸੀ, ਜਿਹਦੇ ਕਰਕੇ ਏਅਰ ਫੋਰਸ ਉਹਨਾਂ ਦੀ ਨੇ ਬਹੁਤ ਹੀ ਜ਼ਿਆਦਾ ਨੁਕਸਾਨ ਕੀਤਾ ਸੀ। ਔਰ ਅੱਜ ਜਿਹੜੀ ਆ ਉਹ ਜਿਹੜਾ ਪੁਲ ਆ, ਫੇਰ ਆਪਣੀ ਏਅਰ ਫੋਰਸ ਨੂੰ ਉਡਾਉਣਾ ਪਿਆ ਸੀ, ਜੋ ਕਿ ਪੰਜ ਤੂਤ ਪਿੰਡ ਦੇ ਥੋੜ੍ਹਾ ਅੱਗੇ ਜਾ ਕੇ ਛੰਭ ਨੂੰ ਜਾਈਏ ਤੇ ਉਹੀ ਅੱਜ ਕੱਲ੍ਹ ਹੱਦ ਬਣੀ ਹੋਈ ਆ। ਔਰ ਉਹੀ ندی جیہڑی ਉਹਦੇ ਆਰ ਪਾਰ ਜੇਹੜੀ ਆ, ਆਪਣੀਆਂ ਤੇ ਉਹਦੀਆਂ ਫੌਜਾਂ ਡਟੀਆਂ ਹੋਈਆਂ ਨੇ।
ਠੀਕ ਆ।
ਸਾਡਾ Vlog ਐਂਡ ਹੋਇਆ ਇੱਥੇ ਤੇ ਹੋਪ ਸੋ ਤੁਸੀਂ ਸਾਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Okay, bye.